ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਅੱਜ ਭਰਾਵੋ, ਫੇਸਬੁੱਕ ਫਰੈਂਡੋ, ਤੁਹਾਡੇ ਨਾਲ ਇੱਕ ਤੁਹਾਡੀ ਇੱਕ ਸਲਾਹ ਲੈਣੀ ਆ। ਜਿਹੜੇ ਬੰਦੇ ਕੋਈ ਖੇਤੀਬਾੜੀ ਵਗੈਰਾ ਕਰਦੇ ਨੇਗੇ, ਆਪਾਂ ਮਿਰਚਾਂ ਬੀਜੀਆਂ ਸੀਗੀਆਂ, ਵੈਸੇ ਸਾਰੀ ਬਾੜੀ ਲਾਈ ਵੀ ਆਪਣੇ ਖਾਣ ਜੋਗੀ, ਆਪਦੇ ਘਰ ਜੋਗੀ। ਉਹ ਮਿਰਚਾਂ ਨੂੰ ਇੱਕ ਪ੍ਰੋਬਲਮ ਆ ਗਈ। ਮੈਂ ਕਿਹਾ ਚਲੋ ਬਾਈ ਹੁਣ ਸ਼ੇਅਰ ਕਰਦੇ ਆਪਾਂ ਨਾ, ਕੋਈ ਇਹਦਾ ਹੱਲ ਹੋ ਸਕੇ। ਆਹ ਦੇਖਿਓ ਵੀਰ, ਆਹ ਮਿਰਚਾਂ ਨੇ ਆਪਣੀਆਂ, ਨਾਲ ਹੀ ਆ ਖੱਖੜੀਆਂ ਬੀਜੀਆਂ ਹੋਈਆਂ ਤੇ ਨਾਲ ਹੀ ਗੰਢੇ ਨੇ, ਪਿਆਜ਼, ਚਿੱਟੇ ਪਿਆਜ਼। ਤੇ ਜਾਣੀ ਕਿ ਕੋਈ ਠੂਠੀ ਠਾਠੀ ਦੀ ਬਿਮਾਰੀ ਤਾਂ ਹੈ ਨਹੀਂ, ਮਤਲਬ ਮਿਰਚਾਂ ਨੂੰ ਕੋਈ ਠੀਕ ਨਹੀਂ ਆ, ਪਰ ਮਿਰਚਾਂ ਸੁੱਕ ਰਹੀਆਂ ਨੇਗੀਆਂ। ਜਿਵੇਂ ਭਰਾਵੋ ਆਹ ਚੀਜ਼ ਹੈ, ਜਿਵੇਂ ਤੁਸੀਂ ਆਹ ਦੇਖੋ, ਆਹ ਮਿਰਚ ਹੈ, ਇਹ ਐਵੇਂ ਸੁੱਕ ਗਈਆਂ, ਟੁੱਟ ਵੀ ਗਈ ਲੈ। ਇਸ ਤਰ੍ਹਾਂ ਮਿਰਚਾਂ ਹੋ ਰਹੀਆਂ ਨੇਗੀਆਂ। ਕਈ ਬੂਟੇ ਨੇ ਜਿਹੜੇ ਇਸ ਤਰ੍ਹਾਂ ਹੋ ਗਏ, ਜਿਵੇਂ ਤੁਸੀਂ ਆਹ ਦੇਖੋ। ਇਹਦਾ ਹੱਲ ਦੱਸੋ, ਇਹਦਾ ਕੀ ਹੱਲ ਕਰੀਏ? ਜਿਵੇਂ ਆਹ ਸੁੱਕ ਕੇ ਡਿੱਗਣ ਲੱਗ ਗਏ ਇਸ ਤਰ੍ਹਾਂ, ਜਿਵੇਂ ਆਹ ਸੁੰਡੀ ਲੱਗ ਗਈ ਮੇਰੇ ਖਿਆਲ ਚ ਉਹਨਾਂ ਨੂੰ। ਇਹ ਐਵੇਂ ਜੇ ਹੋ ਗਈਆਂ ਇਸ ਤਰ੍ਹਾਂ, ਅੱਧੀਆਂ ਸੁੱਕੀਆਂ ਜੀਆਂ। ਜਿਵੇਂ ਭਰਾਵੋ ਆਹ ਹੋਈਆਂ ਦੇ ਆਦੇ ਇਸ ਤਰ੍ਹਾਂ ਸਾਰੇ ਬੂਟੇ ਹੋਣ ਲੱਗ ਗਏ ਇਸ ਤਰ੍ਹਾਂ ਦੇ। ਆਹ ਆ ਗਿਆ, ਆਹ ਇਸ ਤਰ੍ਹਾਂ ਹੋ ਗਏ, ਆਹ ਹੋ ਗਈਆਂ, ਸਾਰੇ ਹੋ ਗਈਆਂ। ਜਾਣੀ ਕਿ ਬਿਮਾਰੀ ਅੱਗੇ ਨਾ ਵਧ ਜੇ। ਤਾਂ ਜੇ ਕਿਸੇ ਵੀਰ ਕੋਲ ਇਹਦਾ ਕੋਈ ਹੱਲ ਹੈਗਾ ਤਾਂ ਭਰਾਵੋ ਜ਼ਰੂਰ ਦੱਸਿਓ। ਆਹ ਦੇਖੋ ਜੀ, ਇਸ ਤਰ੍ਹਾਂ ਸੁੱਕ ਕੇ ਡਿੱਗਣ ਲੱਗ ਗਈਆਂ।